ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੰਵਰ ਸਿੰਘ ਬੇਦੀ। ਸ਼ਾਹੀ ਸ਼ਹਿਰ ਪਟਿਆਲਾ ਦੇ ਮੇਅਰ ਕੁੰਦਨ ਗੋਗੀਆ ਅਸਤੀਫਾ ਦੇਣ ਜਾ ਰਹੇ ਹੈ। ਸਿਆਸੀ ਸਫਾਂ ਦੇ ਵਿੱਚ ਇੱਕ ਵੱਡੀ ਚਰਚਾ ਸਵੇਰ ਤੋਂ ਹੀ ਇਸ ਪੱਖ ਤੋਂ ਉੱਭਰਦੀ ਚਲੀ ਗਈ ਕਿ ਕੁੰਦਨ ਗੋਗੀਆ ਅਸਤੀਫਾ ਦੇਣਗੇ। ਸਵਾਲ ਇਸ ਪੱਖ ਤੋਂ ਵੀ ਉੱਭਰਦੇ ਆ ਕਿ ਆਖਰ ਮੇਅਰ ਕੁੰਦਨ ਗੋਗੀਆ ਅਸਤੀਫਾ ਦੇਣ ਤਾਂ ਦੇਣ ਕਿਉਂ? ਕਿਉਂਕਿ ਜਿਸ ਢੰਗ ਦੀ ਝਾੜ ਝੰਬ ਮੇਅਰ ਕੁੰਦਨ ਗੋਗੀਆ ਦੀ, ਉਹਨਾਂ ਦੀ ਆਪਣੀ ਹੀ ਸਰਕਾਰ ਦੇ ਵਿੱਚ ਉਹਨਾਂ ਦੇ ਸੰਬੰਧਿਤ ਵਿਭਾਗ ਦੇ ਮੰਤਰੀ ਡਾਕਟਰ ਰਵਜੋਤ ਸਿੰਘ ਨੇ ਪਟਿਆਲਾ ਵਿੱਚ ਦਸਤਕ ਦੇ ਕੇ ਮੇਅਰ ਕੁੰਦਨ ਗੋਗੀਆ ਤੇ ਹੋਰ ਅਮਲੇ ਫਾਈਲਾਂ ਦੀ ਝਾੜ ਝੰਬ ਕੀਤੀ ਹੈ, ਤਾਂ ਸੁਭਾਵਿਕ ਹੈ ਕਿ ਦੇਰ ਸਵੇਰ ਕੁੰਦਨ ਗੋਗੀਆ ਅਸਤੀਫਾ ਦੇ ਹੀ ਦੇਣਗੇ। ਪਰ ਅਸਤੀਫਾ ਦੇਣ ਕਿਉਂ, ਇਸ ਦੀ ਵਜ੍ਹਾ ਕੀ ਹੈ? ਇਹ ਸਵਾਲ ਇਸ ਕਰਕੇ ਉੱਭਰਦੇ ਆ ਕਿ ਡਾਕਟਰ ਰਵਜੋਤ ਸਿੰਘ ਤੱਕ ਤੇ ਮੌਜੂਦਾ ਸੀਐਮ ਦੇ ਪੋਰਟਲ ਤੱਕ ਬਹੁਤ ਸਾਰੀਆਂ ਸ਼ਿਕਾਇਤਾਂ ਸ਼ਾਹੀ ਸ਼ਹਿਰ ਪਟਿਆਲਾ ਨਾਲ ਸੰਬੰਧਿਤ ਜਾ ਰਹੀਆਂ ਸਨ ਕਿ ਆਖਰ ਸ਼ਾਹੀ ਸ਼ਹਿਰ ਪਟਿਆਲਾ ਦੇ ਵਿੱਚ ਡਿਵੈਲਪਮੈਂਟ ਕਿਸ ਪੱਖ ਦੀ ਹੋ ਰਹੀ ਹੈ, ਕਿਸ ਤਰ੍ਹਾਂ ਦੇ ਵਿਕਾਸ ਹੋ ਰਿਹਾ ਹੈ, ਕਿਸ ਤਰ੍ਹਾਂ ਦੀਆਂ ਗਰੰਟੀਆਂ ਜਦੋਂ ਮੇਅਰ ਨੂੰ ਚੁਣਨਾ ਸੀ, ਜਦੋਂ ਐਮਸੀ ਬਣਾਏ ਜਾਣੇ ਸੀ, ਜਦੋਂ ਨਗਰ ਨਿਗਮ ਦੀਆਂ ਚੋਣਾਂ ਆਈਆਂ ਤਾਂ ਉਸ ਸਮੇਂ ਆਮ ਆਦਮੀ ਪਾਰਟੀ ਦੇ ਪ੍ਰਧਾਨ ਅਮਨ ਅਰੋੜਾ ਪਟਿਆਲਾ ਵਿੱਚ ਪਹੁੰਚਦੇ ਆ ਤਾਂ ਉਸ ਸਮੇਂ ਚੋਣਾਂ ਦੇ ਵਿੱਚ ਪੰਜ ਗਰੰਟੀਆਂ ਦਾ ਜ਼ਿਕਰ ਹੋਇਆ ਸੀ ਕਿ ਪਟਿਆਲਾ ਦੀ ਨੁਹਾਰ ਬਦਲ ਦਿੱਤੀ ਜਾਏਗੀ। ਆਖਰ ਇਹ ਨੁਹਾਰ ਹੁਣ ਤੱਕ ਕਿਉਂ ਨਹੀਂ ਬਦਲੀ ਗਈ? ਇਹ ਵੀ ਇੱਕ ਆਪਣੇ ਆਪ ਦੇ ਵਿੱਚ ਵੱਡਾ ਸਵਾਲ ਹੈ। ਪਟਿਆਲਾ ਸ਼ਹਿਰ ਦੇ ਵਿੱਚ ਸਫਾਈ ਨੂੰ ਲੈ ਕੇ ਬਹੁਤ ਸਾਰੀਆਂ ਸੁਰਖੀਆਂ ਦਿਖਾਈ ਦੇ ਰਹੀਆਂ। ਪਟਿਆਲਾ ਸ਼ਹਿਰ ਦੇ ਵਿੱਚ ਹੋ ਰਹੀ ਇਮਾਰਤ ਸਾਜ਼ੀ ਨੂੰ ਲੈ ਕੇ ਬਹੁਤ ਸਾਰੀਆਂ ਸੁਰਖੀਆਂ ਦਿਖਾਈ ਦੇ ਰਹੀਆਂ। ਬਹੁਤ ਸਾਰੇ ਵਿਵਾਦ ਨਗਰ ਨਿਗਮ ਦੇ ਨਾਲ ਜੁੜਦੇ ਜਾ ਰਹੇ ਆ, ਕਿਉਂਕਿ ਬਹੁਤ ਸਾਰੀਆਂ ਥਾਵਾਂ ਨੂੰ ਰਿਹਾਇਸ਼ੀ ਦੀ ਜਗ੍ਹਾ ਕਮਰਸ਼ੀਅਲ ਬਣਾ ਦਿੱਤਾ ਗਿਆ, ਕਮਰਸ਼ੀਅਲ ਦੀ ਜਗ੍ਹਾ ਰਿਹਾਇਸ਼ੀ ਬਣਾ ਦਿੱਤਾ ਗਿਆ। ਆਖਰ ਲੈਣ ਦੇਣ ਕਿੱਥੇ ਹੁੰਦਾ ਹੈ? ਆਖਰ ਅਧਿਕਾਰੀਆਂ ਦੀ ਗੰਢ ਤੁੱਪ ਕਿੱਥੇ ਹੁੰਦੀ ਹੈ? ਆਖਰ ਪੂਰੇ ਦਾ ਪੂਰਾ ਪਟਿਆਲਾ ਹੀ ਇਸ ਢੰਗ ਵਿੱਚ ਤਬਦੀਲ ਹੋਇਆ ਵਿਖਾਈ ਦਿੰਦਾ ਹੈ ਕਿ ਜਿਹੜੀਆਂ ਰਿਹਾਇਸ਼ੀ ਥਾਵਾਂ ਨੇ, ਉੱਥੇ ਘਰਾਂ ਨੂੰ ਸ਼ਟਰ ਲਗਾ ਲਏ ਗਏ, ਜਿੱਥੇ ਕਮਰਸ਼ੀਅਲ ਥਾਵਾਂ ਨੇ, ਉੱਥੇ ਇਸ ਢੰਗ ਦੀ ਇਮਾਰਤ ਸਾਜ਼ੀ ਕਰ ਲਈ ਗਈ ਕਿ ਵੱਡੇ ਵੱਡੇ ਸ਼ੋਰੂਮ ਉਸਾਰ ਲਏ ਗਏ। ਬਹੁਤ ਸਾਰੀਆਂ ਤਸਵੀਰਾਂ ਜਦੋਂ ਸੋਸ਼ਲ ਮੀਡੀਆ ਤੇ ਘੁੰਮਦੀਆਂ ਤਾਂ ਸਵਾਲ ਆਖਰ ਮੇਅਰ ਨੂੰ ਹੀ ਹੋਣਗੇ, ਤਾਂ ਹੋਣ ਵੀ ਕਿਉਂ ਨਾ। ਸਵਾਲ ਇੱਥੇ ਵੀ ਉੱਭਰਦੇ ਆ ਕਿ ਹੁਣ ਤੱਕ ਦੀਆਂ ਸਰਕਾਰਾਂ ਦੇ ਵਿੱਚ ਜਿੰਨੇ ਵੀ ਮੇਅਰ ਆਏ, ਉਹਨਾਂ ਨੇ ਹਮੇਸ਼ਾ ਹੀ ਸਰਕਾਰ ਨੂੰ ਸਵਾਲਾਂ ਦੇ ਕਟਹਿਰੇ ਵਿੱਚ ਖੜਾ ਕਰ ਦਿੱਤਾ, ਕਿਉਂਕਿ ਸ਼ਹਿਰ ਦੇ ਵਿੱਚ ਜਿਹੜੀ ਜ਼ਿੰਮੇਵਾਰੀ ਮੇਅਰ ਦੀ ਬਣਦੀ ਹੈ ਜਾਂ ਮੇਅਰ ਦੀ ਸ਼ਹਿਰ ਦੇ ਪ੍ਰਤੀ ਹੋਣੀ ਚਾਹੀਦੀ ਹੈ, ਉਹਨਾਂ ਜ਼ਿੰਮੇਵਾਰੀਆਂ ਤੋਂ ਭੱਜਦੇ ਨਜ਼ਰ ਆਏ ਆ ਮੇਅਰ। ਕਿਉਂਕਿ ਹੁਣ ਤੱਕ ਦੇ ਮੇਅਰ ਜਿਹੜੇ ਵੀ ਆਏ ਆ, ਚਾਹੇ ਸੰਜੀਵ ਬਿੱਟੂ ਆਏ ਆ, ਚਾਹੇ ਅਮਰਿੰਦਰ ਬਜਾਜ ਆਏ ਆ, ਚਾਹੇ ਹੋਰ ਵੀ ਮੇਅਰ ਜਿਨ੍ਹਾਂ ਦਾ ਜ਼ਿਕਰ ਆ ਜਾਂਦਾ ਹੈ, ਵਿਸ਼ਨੂੰ ਸ਼ਰਮਾ ਮੌਜੂਦਾ ਵਿਧਾਇਕ ਵੀ ਕਿਸੇ ਸਮੇਂ ਪਟਿਆਲਾ ਸ਼ਹਿਰ ਦੇ ਮੇਅਰ ਰਹੇ ਆ, ਪਰ ਹਮੇਸ਼ਾ ਹੀ ਆਖਰ ਸ਼ਾਹੀ ਸ਼ਹਿਰ ਪਟਿਆਲਾ ਡਿਵੈਲਪਮੈਂਟ ਤੋਂ ਕਿਉਂ ਪਛੜ ਗਿਆ? ਆਖਰ ਹੁਣ ਤੱਕ ਜਿਹੜੇ ਮਸਲਿਆਂ ਦਾ ਜ਼ਿਕਰ ਆਂਦਾ ਹੈ, ਚਾਹੇ ਸਾਫ਼ ਪਾਣੀ ਨੂੰ ਕਾਲੀ ਮਾਤਾ ਮੰਦਿਰ ਤੱਕ ਜਾਂ ਸ਼ਹਿਰ ਦੇ ਲੋਕਾਂ ਤੱਕ ਪਹੁੰਚਾਉਣ ਦਾ ਜਿਹੜਾ ਇੱਕ ਵਾਅਦਾ ਗਰੰਟੀ ਦੇ ਰੂਪ ਵਿੱਚ ਕੀਤਾ ਸੀ, ਉਹ ਅਜੇ ਤੱਕ ਪੂਰਾ ਨਹੀਂ ਹੋਇਆ। ਅਜੇ ਵੀ ਸ਼ਹਿਰ ਦੇ ਵਿੱਚ ਬਹੁਤ ਸਾਰੀਆਂ ਪਾਈਪਾਂ ਵਿਛਾਈਆਂ ਜਾ ਰਹੀਆਂ, ਸੜਕਾਂ ਪੁੱਟੀਆਂ ਜਾ ਰਹੀਆਂ। ਇਹ ਇੱਕ ਵੱਡਾ ਪ੍ਰੋਜੈਕਟ ਹੈ। ਇਸੇ ਤਰ੍ਹਾਂ ਵੱਡੀ ਤੇ ਛੋਟੀ ਨਦੀ ਦਾ ਪ੍ਰੋਜੈਕਟ ਆਂਦਾ, ਉਹ ਵੀ ਮੁਕੰਮਲ ਹੋਣ ਦੇ ਕਿਨਾਰੇ ਦਿਖਾਈ ਨਹੀਂ ਦਿੰਦਾ। ਇਸੇ ਤਰ੍ਹਾਂ ਸ਼ਹਿਰ ਦੇ ਵਿੱਚੋਂ ਡੇਅਰੀਆਂ ਕੱਢਣ ਦਾ ਮਸਲਾ ਸੀ। ਹੁਣ ਤੱਕ 3 ਸਾਲਾਂ ਦੇ ਵਕਫੇ ਦੇ ਵਿੱਚ ਸ਼ਹਿਰ ਵਿੱਚੋਂ ਡੇਅਰੀਆਂ ਬਾਹਰ ਨਹੀਂ ਕੱਢੀਆਂ ਜਾ ਸਕੀਆਂ, ਜਦ ਕਿ ਨਗਰ ਨਿਗਮ ਨੇ ਇੱਕ ਵੱਖਰੀ ਥਾਂ ਉਹਨਾਂ ਡੇਅਰੀ ਮਾਲਕਾਂ ਨੂੰ ਦੇਣ ਦਾ ਇੱਕ ਵਾਅਦਾ ਕੀਤਾ ਸੀ। ਉਹ ਜਗ੍ਹਾ ਬਣਾਈ ਵੀ ਗਈ, ਪਰ ਅਜੇ ਤੱਕ ਡੇਅਰੀਆਂ ਸ਼ਹਿਰ ਵਿੱਚੋਂ ਸ਼ਿਫਟ ਨਹੀਂ ਹੋ ਸਕੀਆਂ, ਜਿਸ ਕਰਕੇ ਬਹੁਤ ਸਾਰੀਆਂ ਵੱਡੀਆਂ ਚੁਣੌਤੀਆਂ ਨਗਰ ਨਿਗਮ ਦੇ ਆਲੇ ਦੁਆਲੇ ਘੁੰਮਦੀਆਂ ਵਿਖਾਈ ਦਿੱਤੀਆਂ। ਆਖਰ ਸ਼ਾਹੀ ਸ਼ਹਿਰ ਪਟਿਆਲਾ ਹੁਣ ਤੱਕ ਕਾਫੀ ਕੁਝ ਡਿਵੈਲਪਮੈਂਟ ਦੇ ਪੱਖ ਤੋਂ ਉੱਭਰਨਾ ਸੀ, ਪਰੰਤੂ ਸਿਆਸੀ ਸ਼ਿਕਾਰ ਹੋਇਆ ਸ਼ਾਹੀ ਸ਼ਹਿਰ ਪਟਿਆਲਾ ਨਗਰ ਨਿਗਮ, ਕਿਉਂਕਿ ਜਿਹੜੇ ਵੀ ਮੇਅਰ ਲੱਗਦੇ ਆ ਉਹ ਆਪਣੇ ਜ਼ਿੰਮੇਵਾਰੀਆਂ ਤੋਂ ਭੱਜਦੇ ਆ, ਆਪਣੀਆਂ ਜ਼ਿੰਮੇਵਾਰੀਆਂ ਦਾ ਅਹਿਸਾਸ ਨਹੀਂ ਕਰਦੇ। ਜੇ ਉਹ ਜ਼ਿੰਮੇਵਾਰੀਆਂ ਦਾ ਅਹਿਸਾਸ ਕਰਦੇ ਹੁੰਦੇ ਤਾਂ ਆਖਰ ਜਿਸ ਤਰ੍ਹਾਂ ਦੀ ਝੜ ਝੰਬ ਅੱਜ ਲੋਕਲ ਬਾਡੀ ਮੰਤਰੀ ਡਾਕਟਰ ਰਵਜੋਤ ਸਿੰਘ ਨੇ ਮੌਜੂਦਾ ਅਮਲੇ ਫੈਲੇ ਦੇ ਵਿੱਚ ਕੀਤੀ ਹੈ, ਤਾਂ ਸੁਭਾਵਿਕ ਹੈ ਕਿ ਕੁੰਦਨ ਗੋਗੀਆ ਨੂੰ ਅਸਤੀਫਾ ਦੇ ਹੀ ਦੇਣਾ ਚਾਹੀਦਾ। ਬੜੀ ਬਰੀਕੀ ਦੇ ਨਾਲ ਉਹ ਤਸਵੀਰਾਂ, ਉਹ ਵੀਡੀਓਜ਼ ਕਲਿੱਪ ਦੇਖੇ ਗਏ ਕਿ ਡਾਕਟਰ ਰਵਜੋਤ ਸਿੰਘ ਪੁੱਛ ਰਹੇ ਸਨ ਉਹਨਾਂ ਸਫਾਈ ਸੇਵਕਾਂ ਤੋਂ ਕਿ ਆਖਰ ਤੁਹਾਡੀ ਵਰਦੀ ਕਿਉਂ ਨਹੀਂ ਪਾਈ ਹੋਈ, ਕੀ ਤੁਹਾਨੂੰ ਵਰਦੀ ਮਿਲਦੀ ਨਹੀਂ ਹੈ? ਉਹ ਕਹਿੰਦੇ ਅਸੀਂ ਅੱਜ ਨਹੀਂ ਪਾਈ, ਅਸੀਂ ਕੱਲ੍ਹ ਪਾ ਲਾਂਗੇ। ਪਰ ਡਾਕਟਰ ਰਵਜੋਤ ਸਿੰਘ ਸੱਚ ਬੋਲ ਗਏ ਕਿ ਆਖਰ ਤੁਹਾਨੂੰ ਵਰਦੀ ਮਿਲਦੀ ਹੀ ਨਹੀਂ ਹੈ, ਤੁਸੀਂ ਪਾਣੀ ਕਿੱਥੇ ਹੈ? ਆਖਰ ਕਿਸੇ ਨੇ ਵੀ ਸ਼ਾਹੀ ਸ਼ਹਿਰ ਪਟਿਆਲਾ ਵਿੱਚ ਸਫਾਈ ਸੇਵਕਾਂ ਨੂੰ ਅੱਜ ਤੱਕ ਕਰਦੇ ਲੋਕਾਂ ਨੇ ਕਦੇ ਵੇਖਿਆ ਨਹੀਂ। ਸਫਾਈ ਦਾ ਮਾੜਾ ਹਾਲ ਹੈ, ਕੂੜੇ ਦੇ ਢੇਰ ਲੱਗੇ ਪਏ ਹੈ। ਆਖਰ ਸਫਾਈ ਕਿਉਂ ਨਹੀਂ ਹੋ ਰਹੀ? ਸਵਾਲ ਇਹ ਵੀ ਉੱਭਰਦੇ ਆ ਕਿ ਸਫਾਈ ਸੇਵਕ ਸਫਾਈ ਕਿਉਂ ਨਹੀਂ ਕਰਦੇ? ਆਖਰ ਯੂਨੀਅਨਾਂ ਬਣਾ ਕੇ, ਅਜਿਹੀ ਮੋਨੋਪੋਲੀ ਬਣਾ ਕੇ ਮੇਅਰ ਨੂੰ ਕਿਉਂ ਡਰਾਉਂਦੇ ਆ, ਕਮਿਸ਼ਨਰ ਨੂੰ ਕਿਉਂ ਡਰਾਉਂਦੇ ਆ? ਇਹ ਵੀ ਇੱਕ ਆਪਣੇ ਆਪ ਦੇ ਵਿੱਚ ਵੱਡਾ ਸਵਾਲ ਹੈ। ਜਦੋਂ ਡਾਕਟਰ ਰਵਜੋਤ ਸਿੰਘ ਨੇ ਮੇਅਰ ਨੂੰ ਪੁੱਛਿਆ ਕਿ ਆ ਜਿਹੜੇ ਕੂੜੇ ਦੇ ਢੇਰ ਹੈ ਇਹ ਕਦੋਂ ਚੁੱਕੇ ਜਾਣਗੇ, ਕਿਉਂ ਨਹੀਂ ਚੁੱਕੇ ਗਏ, ਤਾਂ ਮੇਅਰ ਦਾ ਜਵਾਬ ਸੀ ਕਿ ਸਫਾਈ ਸੇਵਕਾਂ ਦੀ ਹੜਤਾਲ ਚੱਲ ਰਹੀ ਸੀ। ਆਖਰ ਮੇਅਰ ਸਾਹਿਬ ਨੂੰ ਤਾਂ ਝੂਠ ਵੀ ਬੋਲਣਾ ਨਹੀਂ ਆਇਆ ਕਿ ਹੜਤਾਲ ਜਿਹੜੀ ਹੈ ਉਹ ਕਾਫੀ ਸਮਾਂ ਪਹਿਲਾਂ ਸਮਾਪਤ ਹੋ ਗਈ ਹੈ, ਸਫਾਈ ਸੇਵਕ ਕੰਮ ਤੇ ਆ ਚੁੱਕੇ ਹੈ, ਤੁਸੀਂ ਨਵੇਂ ਟੈਂਡਰ ਕਰਤੇ, ਜਿਹੜੇ ਡੰਪ ਪਏ ਸੀ ਉਹ ਵੀ ਚੁੱਕ ਲਏ। ਆਖਰ ਲੋਕਾਂ ਨੇ ਜਿਹੜਾ ਕੂੜਾ ਸੀ ਉਹ ਸੜਕਾਂ ਤੇ ਖਿਲਾਰਨਾ ਸ਼ੁਰੂ ਕਰ ਦਿੱਤਾ, ਜਿਸ ਕਰਕੇ ਸਫਾਈ ਜਿਹੜੀ ਹੈ ਉਹ ਨਾ ਹੋ ਸਕੀ ਤੇ ਕੂੜੇ ਦੇ ਢੇਰ ਵੱਖ-ਵੱਖ ਥਾਵਾਂ ਤੇ ਲੱਗਦੇ ਚਲੇ ਗਏ। ਇਸੇ ਕਰਕੇ ਮੇਅਰ ਸਾਹਿਬ ਬਾਰ-ਬਾਰ ਝੂਠ ਬੋਲਦੇ ਆ। ਤੇ ਡਾਕਟਰ ਰਵਜੋਤ ਸਿੰਘ ਨੇ ਇਹ ਗੱਲ ਕਹੀ ਕਿ ਜਿਹੜੀ ਗੱਲ ਮੇਅਰ ਸਾਹਿਬ ਤੁਸੀਂ ਆਖਦੇ ਹੋ, ਇਸ ਕੂੜੇ ਦਾ ਹੜ੍ਹਾਂ ਨਾਲ ਕੀ ਸੰਬੰਧ ਹੈ? ਹੜ੍ਹਾਂ ਦੀ ਜ਼ਿੰਮੇਵਾਰੀ ਤਾਂ ਜ਼ਿਲ੍ਹਾ ਪ੍ਰਸ਼ਾਸਨ ਦੀ ਹੈ। ਫਿਰ ਰੁਖ ਹੁੰਦਾ ਹੈ ਡਿਪਟੀ ਕਮਿਸ਼ਨਰ ਪਟਿਆਲਾ ਦੇ ਵੱਲ। ਆਖਰ ਵੱਖੋ ਵੱਖ ਜ਼ਿੰਮੇਵਾਰੀਆਂ ਸਰਕਾਰ ਵੱਲੋਂ ਨਿਰਧਾਰਤ ਕੀਤੀਆਂ ਗਈਆਂ, ਪਰ ਜ਼ਿੰਮੇਵਾਰੀਆਂ ਦਾ ਅਹਿਸਾਸ ਇਹ ਅਧਿਕਾਰੀ ਨਹੀਂ ਕਰਦੇ। ਇਹ ਅਧਿਕਾਰੀ ਆਪਣੀਆਂ ਜ਼ਿੰਮੇਵਾਰੀਆਂ ਦਾ ਅਹਿਸਾਸ ਉਸ ਸਮੇਂ ਕਰਨਗੇ ਜਦੋਂ ਸਿਆਸੀ ਪੁਸ਼ਤ ਪਨਾਹੀ ਤੋਂ ਪਰੇ ਹੋਣਗੇ, ਕਿਉਂਕਿ ਸ਼ਹਿਰ ਦੇ ਵਿੱਚ ਪਹਿਲਾਂ ਹੀ ਸਿਲੈਕਟਡ ਤੇ ਇਲੈਕਟਡ ਦੀ ਇੱਕ ਲੜਾਈ ਦੇਖਣ ਨੂੰ ਮਿਲ ਰਹੀ ਹੈ। ਇਸ ਕਰਕੇ ਜਿਹੜੇ ਮੇਅਰ ਆ ਉਹ ਵੀ ਵੰਡੇ ਜਾ ਚੁੱਕੇ ਆ। ਪਰ ਜਿਹੜੀ ਰੇਡ ਅੱਜ ਡਾਕਟਰ ਰਵਜੋਤ ਸਿੰਘ ਨੇ ਕੀਤੀ ਹੈ, ਉਹ ਵੀ ਸਵਾਲਾਂ ਦੇ ਕਟਹਿਰੇ ਵਿੱਚ ਹੈ ਕਿ ਆਖਰ ਕੀ ਇਹ ਰੇਡ ਮਰਵਾਈ ਗਈ ਹੈ, ਆਖਰ ਡਾਕਟਰ ਰਵਜੋਤ ਸਿੰਘ ਨੂੰ ਬੁਲਾਉਣ ਵਾਲੇ ਕੌਣ ਹੈ ਜਾਂ ਡਾਕਟਰ ਰਵਜੋਤ ਸਿੰਘ ਆਪੇ ਆਇਆ ਹੈ। ਤੇ ਇਸੇ ਰੇਡ ਦੇ ਵਿੱਚ ਇਹ ਵੀ ਦਿਖਾਈ ਦੇ ਰਿਹਾ ਹੈ ਕਿ ਆਖਰ ਸ਼ਹਿਰ ਦੇ ਵਿਧਾਇਕ ਅਜੀਤਪਾਲ ਸਿੰਘ ਕੋਹਲੀ ਕਿੱਥੇ ਹੈ। ਉਹਨਾਂ ਦੀ ਗੈਰ ਹਾਜ਼ਰੀ ਇਸ ਕਰਕੇ ਰੜਕ ਰਹੀ ਹੈ ਕਿ ਕੀ ਉਹਨਾਂ ਨੂੰ ਸੁਨੇਹਾ ਨਹੀਂ ਲੱਗਿਆ ਕਿ ਡਾਕਟਰ ਰਵਜੋਤ ਸਿੰਘ ਆ ਰਹੇ ਹੈ? ਜੇ ਉਹਨਾਂ ਨੂੰ ਸੁਨੇਹਾ ਲੱਗਿਆ ਸੀ ਕਿ ਲੋਕਲ ਬਾਡੀ ਮੰਤਰੀ ਡਾਕਟਰ ਰਵਜੋਤ ਸਿੰਘ ਪਟਿਆਲਾ ਚੈਕਿੰਗ ਲਈ ਪਹੁੰਚ ਰਿਹਾ ਹੈ, ਤਾਂ ਆਖਰ ਵਿਧਾਇਕ ਇਸ ਤੋਂ ਪਿੱਛੇ ਕਿਉਂ ਹੋ ਗਏ? ਆਖਰ ਕੀ ਉਹ ਇਸ ਕਾਰਵਾਈ ਦਾ ਸਾਹਮਣਾ ਨਹੀਂ ਕਰਨਾ ਚਾਹੁੰਦੇ ਸੀ? ਕਿਉਂਕਿ ਮੇਅਰ ਵੀ ਵਿਧਾਇਕ ਦੇ ਪ੍ਰੋਟੋਕੋਲ ਦੇ ਵਿੱਚ ਆਉਂਦਾ ਹੈ, ਕਿਉਂਕਿ ਮੇਅਰ ਨੂੰ ਚੁਣਿਆ ਕੌਂਸਲਰਾਂ ਨੇ ਤੇ ਵਿਧਾਇਕ ਨੂੰ ਚੁਣਿਆ ਪਟਿਆਲੇ ਦੇ ਲੋਕਾਂ ਨੇ। ਇਸ ਕਰਕੇ ਵਿਧਾਇਕ ਦੀ ਵੱਡੀ ਜ਼ਿੰਮੇਵਾਰੀ ਹੈ ਕਿ ਉਹ ਮੇਅਰ ਦੀ ਜਵਾਬਦੇਹੀ ਨੂੰ ਫਿਕਸ ਕਰਨ। ਇਸ ਤੋਂ ਪਹਿਲਾਂ ਵਿਧਾਇਕ ਨੇ ਕੌਂਸਲਰਾਂ ਦੇ ਨਾਲ ਮੀਟਿੰਗ ਕੀਤੀ ਸੀ ਕਿ ਸਰਕਾਰ ਨੇ 5 ਕਰੋੜ ਰੁਪਈਆ ਗ੍ਰਾਂਟ ਵੱਖ-ਵੱਖ ਗਲੀ ਮੁਹੱਲੇ ਤੇ ਵਾਰਡਾਂ ਲਈ ਦਿੱਤੀ ਹੈ ਤੇ 15-15 ਲੱਖ ਹਰ ਕੌਂਸਲਰ ਨੂੰ ਦਿੱਤਾ ਜਾਣਾ ਹੈ। ਉਸ ਢੰਗ ਦੇ ਨਾਲ ਡਿਸਟ੍ਰੀਬਿਊਟ ਕੀਤਾ ਹੈ ਤਾਂ ਕਿ ਇੱਕ ਆਊਟਪੁੱਟ ਲਈ ਜਾ ਸਕੇ, ਕਿਉਂਕਿ 2027 ਨੂੰ ਦੇਖ ਕੇ ਵੱਡੀ ਤਿਆਰੀ ਦੇ ਵਿੱਚ ਸਰਕਾਰ ਦਿਖਾਈ ਦੇ ਰਹੀ ਹੈ। ਇਸ ਕਰਕੇ ਜਵਾਬਦੇਹੀ ਮੇਅਰ ਦੀ ਵੀ ਉਨੀ ਬਣਦੀ ਹੈ, ਇਸ ਕਰਕੇ ਜਵਾਬਦੇਹੀ ਵਿਧਾਇਕ ਦੀ ਵੀ ਉਨੀ ਬਣੇਗੀ, ਕਿਉਂਕਿ ਜਿਸ ਢੰਗ ਦੇ ਨਾਲ ਅੱਜ ਮੇਅਰ ਦੀ ਝਾੜ ਝੰਬ ਹੋਈ ਹੈ ਤੇ ਉਹਨਾਂ ਦਾ ਅਸਤੀਫਾ ਤਾਂ ਬਣਦਾ ਹੈ, ਕਿਉਂਕਿ ਸਵਾਲ ਉਹਨਾਂ ਵੱਲ ਇਸ ਕਰਕੇ ਉੱਭਰਦੇ ਹੈ ਕਿ ਉਹ ਬਾਰ-ਬਾਰ ਬਹੁਤ ਸਾਰੀਆਂ ਥਾਵਾਂ ਤੇ ਇਹ ਗੱਲ ਨਾ ਕਹਿਣ ਕਿ ਮੇਰੇ ਵਰਗਾ ਮੇਅਰ ਨਹੀਂ ਮਿਲ ਸਕਦਾ। ਹੁਣ ਤੱਕ ਜਿਹੜੇ ਲੋਕ ਮੇਅਰ ਨੂੰ ਮਿਲਣ ਆਉਂਦੇ ਰਹੇ ਆ, ਚਿੱਟਾਂ ਦੇ ਕੇ ਮਿਲਣ ਆਉਂਦੇ ਰਹੇ ਆ, ਅਸੀਂ ਇਸੇ ਸ਼ਹਿਰ ਦੇ ਬਾਸ਼ਿੰਦੇ ਹਾਂ, ਅਸੀਂ ਤਾਂ ਕਿਸੇ ਮੇਅਰ ਨੂੰ ਹੁਣ ਤੱਕ ਕੋਈ ਚਿੱਟ ਨਹੀਂ ਦਿੱਤੀ ਕਿ ਮੇਅਰ ਸਾਹਿਬ ਤੁਹਾਡੇ ਨਾਲ ਮੁਲਾਕਾਤ ਕਰਨੀ ਹੈ। ਸਾਊ ਸੁਭਾਅ ਦੇ ਤੁਸੀਂ ਮਾਲਕ ਹੋ ਸਕਦੇ ਹੋ, ਇੱਕ ਚੰਗੇ ਸਮਾਜ ਸੇਵੀ ਹੋ ਸਕਦੇ ਹੋ, ਇੱਕ ਵਧੀਆ ਇਨਸਾਨ ਹੋ ਸਕਦੇ ਹੋ, ਪਰ ਤੁਹਾਨੂੰ ਮੇਅਰ ਇਸ ਕਰਕੇ ਲਗਾਇਆ ਹੈ ਕਿ ਤੁਹਾਡੀਆਂ ਸ਼ਹਿਰ ਪ੍ਰਤੀ ਵੱਡੀਆਂ ਜ਼ਿੰਮੇਵਾਰੀਆਂ ਨੇ। ਆਖਰ ਤੁਹਾਨੂੰ ਲੋਕ ਜ਼ਿੰਮੇਵਾਰੀਆਂ ਤੋਂ ਕਿਉਂ ਭੱਜਣ ਦੇਣ? ਇਸੇ ਕਰਕੇ ਤੁਹਾਡੀ ਝਾੜ ਝੰਬ ਹੋਈ ਹੈ। ਜੇ ਇਸ ਝਾੜ ਝੰਬ ਦਾ ਤੁਹਾਨੂੰ ਥੋੜ੍ਹਾ ਵੀ ਅਹਿਸਾਸ ਹੋਇਆ, ਫਿਰ ਨੈਤਿਕਤਾ ਦੇ ਆਧਾਰ ਤੇ ਤੁਹਾਡਾ ਅਸਤੀਫਾ ਬਣਦਾ ਹੈ। ਤੁਹਾਨੂੰ ਨੈਤਿਕਤਾ ਦੇ ਆਧਾਰ ਤੇ ਅਸਤੀਫਾ ਦੇਣਾ ਚਾਹੀਦਾ ਹੈ। ਪਰ ਇੱਥੇ ਇਹ ਵੀ ਦੱਸਣਾ ਚਾਹਾਂਗੇ ਕਿ ਸਿਆਸੀ ਬੰਦਿਆਂ ਦੇ ਵਿੱਚ ਨੈਤਿਕਤਾ ਮਰ ਚੁੱਕੀ ਹੈ। ਝਾੜ ਝੰਬ ਤੋਂ ਬਾਅਦ ਸਾਨੂੰ ਪਤਾ ਹੈ, ਪਟਿਆਲੇ ਦੇ ਲੋਕਾਂ ਨੂੰ ਪਤਾ ਹੈ ਕਿ ਤੁਹਾਡੇ ਅੰਦਰੋਂ ਵੀ ਨੈਤਿਕਤਾ ਖਤਮ ਹੋ ਗਈ ਹੈ। ਇਸ ਕਰਕੇ ਤੁਸੀਂ ਅਸਤੀਫਾ ਨਹੀਂ ਦੋਗੇ, ਨਹੀਂ ਦੋਗੇ, ਨਹੀਂ ਦੋਗੇ।